ਅੰਮ੍ਰਿਤਸਰ ਤੋਂ ਉੱਕ ਜਾਵੇ ਇਹ ਲੜਕਾ ਜਿਹੜਾ ਜੀ ਉਥੋਂ ਦਾ ਰਹਿਣ ਵਾਲਾ ਵਾ ਦਾ ਗੋਮਲ ਦਾ ਇਹ ਢੋਲ ਦਾ ਕੰਮ ਕਰਦਾ ਹੈ ਲੜਕੀ ਦੇ ਪਿੰਡ ਬਾਣ ਵਸਾਉ ਮੇਲਾ ਸੀਗਾ ਉਹਨਾਂ ਦੇ ਪਰਿਵਾਰਕ ਜਗ੍ਹਾ ਦੇ ਵਿੱਚ ਮੇਲਾ ਸੀਗਾ ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਤੇ ਬਾਜ਼ਾਰ ਚ ਤੇ ਲੋਕ ਇਕੱਠੇ ਹੋ ਗਏ ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਇਤਲਾਹ ਦਿੱਤੀ ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗੱਡੀ ਅਸੀਂ ਕਬਜ਼ੀ ਇਹ ਕੀ ਨਾਮ ਹੈ ਆਪਣਾ ਸਰਜੀਤ ਪਿੰਡ ਗਗੰਵਾਲ ਕੀ ਗੱਲਬਾਤ ਹੋਈ ਸਰੀ ਗੱਲ ਕੁੜੀ ਦੇ ਭਰਾਵਾਂ ਕੋਟਿਆ ਕਿਉਂ ਉਹ ਕੁੜੀ ਮੁਕਰ ਗਈ ਆ ਮੂੰਹ ਤੇ ਉਹਦਾ ਨਾਲ ਸਾਡੇ ਘੁੰਮਣ ਗਈ ਸੀ ਅੱਛਾ ਤੇ ਬਾਦ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ ਅੱਛਾ ਤੇ ਇਨਾਂ ਕੋਲ ਪਿਸਤਲ ਵੀ ਆ ਇਦਾਂ ਨਹੀਂ ਅਤਨਾ ਦੱਸਣ ਦੀ ਸੀ ਅੱਛਾ ਤੇ ਮੇਰੇ ਕੋਲ ਸਾਰੇ ਸਬੂਤ ਹੈਗੇ ਮੈਂ ਵੀਰੇ ਉਹਨਾਂ ਨੂੰ ਸਬੂਤ ਦਿਖਾਏ ਆ ਅੱਛਾ ਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ ਰਿਕਾਰਡਿੰਗਾਂ ਹੈਗੀਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ ਸਾਰਾ ਕੁਝ ਹੈਗਾ ਤੇ ਬਾਦ ਆਪਣੇ ਭਰਾਵਾਂ ਨਾਲ ਛੱਡ ਕੇ ਇੱਕ ਗੱਡੀ ਭੰਤੀ ਸਾਰੀ ਤੇ ਇੱਕ ਇਹਨਾਂ ਕੋਟਾ ਮਾਰ ਪਈ ਸੀ ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ ਇੱਧਰ ਜੜੇ ਬਾਣੇ ਅੱਛਾ ਤੇ ਤੇਰਾ ਉਹਦੇ ਨਾਲ ਫੇਰ ਸੀ ਹਾਂਜੀ ਆ ਗਾੜੀ ਕਿੰਨੇ ਕੁ ਸਮੇਂ ਤੋਂ ਨਹੀਂ ਥੋੜਾ ਜਿਹਾ ਟਾਈਮ ਹੋ ਗਿਆ ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ ਨਾ ਨਾ ਪਹਿਲੀ ਵਾਰ ਜਾਣਾ ਹੈ ਪਹਿਲੀ ਵਾਰ ਕਿਸ ਤਰ੍ਹਾਂ ਸਲਾਹ ਕਿਸ ਤਰ੍ਹਾਂ ਬਣੀ ਸਲਾਹ ਇਦਾਂ ਹੀ ਫੋਨ ਤੇ ਸਲਾਹ ਹੋਈ ਆ ਅੱਛਾ ਹਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕੰਮ ਕਰਦਾ ਪਿਆ ਆ ਮੈਂ ਉਹ ਵੀ ਵੀਡੀਓ ਪਾਈ ਆ ਢੋਲ ਤੇ ਕੰਮ ਤੇ ਜੇ ਆਹੀਂ ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ ਤੇ ਆnde ਆ ਵੀ ਫਿਰ ਰਿਕਾਰਡਿੰਗ ਭੇਜੀ ਉਹਨਾਂ ਵੀ ਟਿੰਕ ਦੇ ਗਾਣਾ ਤੇ ਮੈਂ ਅਹੀਂ ਵੇਲੇ ਹੋ ਚਲੇ ਬਸ ਉਹਨਾਂ ਕਿ ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਹੁਤ ਹੁੰਦੀ ਜੀ ਉਹਨਾਂ ਨੂੰ ਲੱਭਣ ਦੇ ਅੱਛਾ ਹਾਂ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆ ਬੜੀ ਯਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ ਨਹੀਂ ਚੁੱਪਚਾਪ ਬੈਠੇ ਜੇ ਵੀ ਗੱਲ ਹੈ ਮੈਨੂੰ ਦੱਸ ਦੋ ਅੱਛਾ ਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ ਬੜੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਅੱਛਾ ਵੀਰ ਮੈਨੂੰ ਲੱਭਦੇ ਫਿਰਦੇ ਅੱਛਾ ਇਹ ਗ अच्छा ਬਾਰੇ ਬਿਰੋਨੇ ਬਹਿਲੇ ਤੁਹਾਨੂੰ ਤੇ ਮਟਰਸਲ ਪਿਛੇ ਲਾ ਰਿਹਾ ਐਵੇਂ ਫਿਰ ਗੱਡੀ ਗੱਡੀ ਵਾਵਾ ਭਜਾਈ ਗਈ ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਵਿੱਚ ਮਟਰਸਲ ਵੱਜ ਗਿਆ ਉਸ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ ਟਾਇਰ ਪਾੜ ਗਿਆ ਤੇ ਗਾੜੀ ਆ ਗਈ ਅਸੀਂ ਪੜੇ ਗਏ ਤੇ ਨਾਲ ਉੱਥੇ ਬੰਦ ਕੜੇ ਕੜੇ ਮਾਰੇ ਆ ਇੱਕ ਡਾਂਗ ਵੀ ਮੁੰਡੇ ਕਿੰਨੇ ਕਿੰਨੇ ਕੋ ਜਾਣੇ ਸੀ ਇਹ 3 4 ਜਾਣੇ ਭਰਾ ਜਿਹਨੇ ਵੀ ਭਰਾ ਹੈ ਨਾ ਇਹ ਸਾਰੇ ਬੇ ਹਾਂ ਇਹ ਜਿਹਨੇ ਵੀ ਚਾਚੇ ਤਾਂ ਇਹ ਮੁੰਡੇ ਸਾਰੇ ਭਰਾ ਹਨ ਕਿ ਡੇ ਹੀ ਕਿ ਲੋਕੇਸ਼ਨ ਕੀ ਸੀ ਕਿੱਥੇ ਜਿਹੜਾ ਤੁਹਾਨੂੰ ਨਾਲ ਕੇਰੇ ਆਣਗੇ ਇਹ ਆਦਾ ਆਪਣਾ ਲੋਕੇਸ਼ਨ ਆ ਗਿਆ ਆਪਣਾ ਦੂਜਾ ਇਟੋ ਦਾੜੀ ਇਹ ਆਪਣਾ ਯੂਨਕਿੰਦਿਆ ਹਾਂ ਬੋਲਿਆ ਇਹ ਬਹੁਤ ਸਾਡੇ ਬਾਗਲੇ ਗੁਰਦਰਾ ਸਾਹਿਬ ਆ ਗਿਆ ਕਿ ਨਾਲੇ ਗੁਰਦਰਾ ਉੱਥੇ ਦੇ ਰਿਆ ਨਾ ਤੇ ਲਾਗੇ ਪਿੰਡ ਜਿਹੜਾ ਨਾ ਉਹਦਾ ਮੈਨੂੰ ਨਾ ਭੁੱਲ ਗਿਆ ਉੱਥੋਂ ਅਗਲਾ ਪਿੰਡ ਗੱਗੋਵਾ ਬਣ ਗਿਆ ਗਗਮਾਲ ਤੋਂ ਆ ਰਹਿਣਾ ਕਾਦੇ ਕਾਦੇ ਨਾਲ ਕੁੱਟਮਾਰ ਕੀਤੀ ਤੁਹਾਡੀ ਇਹਨਾਂ ਨੇ ਇੰਨਾ 8-10 ਮਿੰਟੇ ਕੜੇ ਹੀ ਕੜਿਆਣਾ ਕੁੱਟਮਾਰ ਕੀਤੀ ਆ ਤੇ ਲੱਗੇ ਜਿਹੜੇ ਛਡੌਣ ਵਾਲੇ ਸੀ ਉਹਨਾਂ ਨੂੰ ਧਮਕੀ ਦਿੰਦੇ ਵੀ ਜਿਹੜਾ ਵਿੱਚ ਆ ਮੈਂ ਤੁਹਾਨੂੰ ਵੀ ਅਸੀਂ ਕੁੱਟਣਾ ਮਾਰਨਾ ਤੇ ਕੋਈ ਛਡੌਣ ਨਹੀਂ ਤੇ ਇਹਨਾਂ ਉਹਨਾਂ ਕੋ ਡਾਂਕ ਹੋ ਗਏ ਡਾਂਗਾਂ ਵੀ ਮਾਰੀਆਂ ਵਾਵਾ ਤੇ ਲੱਕ ਤੇ ਮੂੰਹ ਤੇ ਮਪੀ ਇਹਨਾਂ ਫਿਤਰਲਾ ਲਾ ਮਾਰਦੇ ਆ ਵਾਵਾ ਇਹਨਾਂ ਮਪੀ ਕੜੇਗਾ ਹੁਣ ਤੁਹਾਡੀ ਅੱਖ ਨਹੀਂ ਖੁੱਲ ਰਹੀ ਅੱਖ ਤੇ ਕੀ ਵੱਜਿਆ ਅੱਖ ਤੇ ਵੀ ਆ ਕੜੇ ਵੱਜੇ ਆ ਸਿਰ ਸਾਰੇ ਤੇ ਕੜੇ ਵੱਜੇ ਆ ਅੱਛਾ ਹਾਂਜੀ ਆ ਫਿਰ ਅਰਕਾ ਦੇ ਕੜੇ ਮਾਰੇ ਉਹਨਾਂ ਤੇ ਤੁਹਾਡੀ ਗੱਡੀ ਚ ਜਾਂਦੀ ਕਿੱਧਰ ਦੀ ਪਲਾਨਿੰਗ ਸੀ ਗੱਡੀ ਆਪਣੀ ਇੱਥੋਂ ਸਿੱਧਾ ਜਨਾਲੇ ਨੂੰ ਜਾਂਦੀ ਨਹੀਂ ਨਹੀਂ ਜੇ ਤੁਸੀਂ ਲੜਕੀ ਨੂੰ ਗੱਡੀ ਦੇ ਵਿੱਚ ਬਿਠਾਇਆ ਕਿੱਧਰ ਦੀ ਜਾਂਦੀ ਪਲਾਨਿੰਗ ਕਿੱਧਰ ਜਾਂਦੀ ਸੀ ਜਾਂਦੀ ਪਲਾਨਿੰਗ ਅਸੀਂ ਤੇ ਇੱਥੇ ਆਪਣਾ ਪੀਜ਼ਾ ਨਹੀਂ ਇੱਥੇ ਮਿਲਦਾ ਪੀਜ਼ਾ ਕੀ ਉਹਨਾਂ ਕਹਿੰਦੇ ਆ ਹੈਲੋ ਫੂਡ ਹੈਲੋ ਫੂਡ ਹੈਲੋ ਫੂਡ ਗਏ ਹਾਂ ਤੇ ਇਹ ਆਂਦੀ ਵੀ ਮੇਰੇ ਭਰਾ ਤੇ ਮੈਂ ਚੱਲ ਧੀ ਗਈ ਉੱਥੇ ਗਏ ਨਹੀਂ ਤੇ ਉੱਥੇ ਸਿੱਧੀ ਫਿਰ ਫੜੇਗਾ ਮਤਲਬ ਹੈਲੋ ਫੂਡ ਤੋਂ ਪੀਜ਼ਾ ਲਏ ਸੀ ਨਾ ਨਾ ਇਹ ਨਹੀਂ ਦੇ ਨਹੀਂ ਨਗਰੇ ਬਟੀਜ਼ਰ ਇੱਥੇ ਰਹਿ ਗਿਆ ਕੁਝ ਨਹੀਂ ਮਪੀ ਲਿਆ ਉਥੋਂ ਗੱਡੀ ਨੂੰ ਲੈ ਗਏ ਅਸੀਂ ਲੈ ਕਾਲੀ ਗੱਡੀ ਤੇ ਇੱਥੋਂ ਸਿੱਧਾ ਚੱਲ ਗਿਆ ਬਣਾ ਫੜੇ ਕਰਕੇ ਲੱਗੇਣਾ ਅੱਛਾ ਹਾਂਜੀ ਫੜੇ ਘੜੋ ਜਾ ਕੇ ਤੇ ਅਸੀਂ ਵੀ ਵੀਰੇ ਵੀਰੇ ਕਰਾਏ ਤੇ ਇਹਨਾਂ ਚਲੋ ਖਾਦਾ ਖਾਦਾ ਨਹੀਂ ਅਸੀਂ ਪੈਕ ਕਰਾ ਕੇ ਨਾਲੇ ਲੈ ਜਾਂਦੇ ਅੱਛਾ ਹਾਂਜੀ ਬਸ ਇੰਨੀ ਗੱਲ ਹੋਈ ਜਾਣ ਕੇ ਇਹਨਾਂ ਬਾਰੇ ਮੈਨੂੰ ਘੇਰ ਲਿਆ ਸਾਰੇ ਇਹਨਾਂ ਨੂੰ ਮੈਂ ਆਂਦਾ ਵੀ ਰਾਂ ਮੈਂ ਮੇਰੀ ਗਲਤੀ ਨਹੀਂ ਆ ਗਈ ਬਾਈ ਤੇ ਇਹਨਾਂ ਸੁਣੇਗੇ ਨਹੀਂ ਨੇ ਤੇ ਇਹ ਉੱਥੇ ਗਾਲਾਂ ਕੱਢਦੇ ਆਂਡੇ ਹੀ ਟੇਬ ਗੱਡੀ ਦਾ ਟਾਇਰ ਪਾੜ ਗਿਆ ਇਹਨਾਂ ਘੇਰਿਆ ਜਦੋਂ ਦੇ ਬਾਰੇ ਉੱਤਰ ਲਿਆ ਸਾਰੇ ਇਹ ਕੜੇ ਕੜੇ ਮਰਨ ਲਿਆ ਬੇ ਹਾਂ ਤੋਂ ਮੇਰੀ ਅੱਖ ਨਹੀਂ ਖੁੱਲਦੀ ਸੀ ਹਾਂ ਤਾਂ ਕੰਪਲੀਟ ਕੀਤੀ ਠਾਣੇ ਆ ਗਈ ਠਾਣੇ ਮੈਂ ਵੀ ਮੈਨੂੰ ਆਪਣੇ ਦੋ ਮੁਲਾਜ਼ਮ ਲੈ ਕੇ ਆਏ ਉਹਨਾਂ ਹੀ ਫੜਾਇਆ ਮੈਨੂੰ ਠਾਣੇ ਅੱਛਾ ਕੁੜੀ ਵਾਲਿਆਂ ਨੇ ਫੜਾਇਆ ਕੁੜੀ ਵਾਲਿਆਂ ਨੇ ਮੈਨੂੰ ਫੜਾਇਆ ਅੱਛਾ ਹਾਂਜੀ ਉਹਨਾਂ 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 ਸ਼ਿਕਾਇਤ ਕੀਤੀ ਹਾਂਜੀ ਉਹਨਾਂ ਸ਼ਿਕਾਇਤ ਕੀਤੀ ਅੱਛਾ ਹਾਂਜੀ ਤੇ ਮੁਲਾਜ਼ਮ ਸਾਹਿਬ ਮੈਨੂੰ ਲੈ ਕੇ ਆਏ ਨੇ ਤੇ ਮੁਲਾਜ਼ਮ ਸਾਹਿਬ ਉਹਨਾਂ ਮੈਨੂੰ ਵੀ ਆਪਣਾ ਉੱਥੇ ਬਾਹਤਾ ਤੇ ਆਉਂਦਿਆਂ ਉਹ ਕੁੜੀ ਦੀ ਸ਼ਹਿਦ ਮਾਤਾ ਦੇ ਕੋਲ ਨੇ ਤੇ ਉਹਨਾਂ ਨੇ ਮੇਰੇ ਬੇਟਾ ਪਰ ਮਾਰਤਾ ਮਜ਼ਮਾ ਹੰਦ ਕੰਮ ਨੇ ਉਹਨਾਂ ਨੇ ਉਹਨਾਂ ਨੇ ਹਾਂਜੀ ਕੁੜੀ ਵਾਲਿਆੜੇ ਮਲਾਜ਼ਮਾਂ ਦੇ ਸਾਹਮਣੇ ਥੱਪੜ ਮਾਰਿਆ ਥੱਪੜ ਮਾਰਿਆ ਹਾਂਜੀ ਤੇ ਫਿਰ ਮਲਾਜ਼ਮ ਸਭ ਮੁਗਏ ਸੀ ਫਿਰ ਕੋਈ ਇਹ ਕੰਮ ਇੱਥੇ ਨਾ ਕਰੂ ਹੁਣ ਸਾਡੇ ਮ ਵੀ ਕਾਰਵਾਈ ਕੀੇ ਕੰਮ ਆ ਗਿਆ ਫਿਰ ਵੀਰੋ ਨਾਲੇ ਮੈਨੂੰ ਉੱਧਰ ਖੜਿਆ ਵਾ ਤੇ ਮੈਨੂੰ ਕਾਲੀ ਕਾਲੀ ਪੁੰਦੀ ਸੀ ਤੇ ਵੀਰੋ ਨਾਲੇ ਮੈਨੂੰ ਪਾਣੀ ਪਾਣੀ ਪਾਇਆ ਮੈਂ ਵੀ ਆਪਣੀ ਮੈਂ ਵੀ ਸੇਵਾ ਪੂਰੀ ਕੀਤੀ ਵੀਰੋ ਨਾਲ ਤੇ ਆਜੇ ਮੈਨੂੰ ਚੱਕਰ ਬੰਦੇ ਤੇ ਇਹਦੇ ਨਾਲ ਪਾਣੀ ਪਾਣੀ ਪਾਇਆ ਤੁਹਾਨੂੰ ਕੋ ਲੈ ਕੇ ਆਏ ਕੀ ਮੰਗ ਕਰਦੀ ਹੁੰਦੀ ਸੀ ਹੁਣ ਮੰਗਿਆ ਹੋਈ ਆ ਵੀ ਉਹਨਾਂ ਦੇ ਕਾਰਵਾਈ ਕੀਤੀ ਹਾਂਜੀ ਆ ਕਰੋ ਮਾਮਾ ਬਿਸਤਾਰ ਪੂਰ ਕੇ ਛੱਡੋ ਇਹ ਲੜਕਾ ਜਿਹੜਾ ਜੀ ਉਥੋਂ ਦਾ ਰਹਿਣ ਵਾਲਾ ਵਾ ਦਾ ਗੋਮਲ ਦਾ ਇਹ ਢੋਲ ਦਾ ਕੰਮ ਕਰਦਾ ਹੈ ਲੜਕੀ ਦੇ ਪਿੰਡ ਬਾਣ ਵਸਾਉ ਮੇਲਾ ਸੀਗਾ ਉਹਨਾਂ ਦੇ ਪਰਿਵਾਰਕ ਜਗ੍ਹਾ ਦੇ ਵਿੱਚ ਮੇਲਾ ਸੀਗਾ ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ ਲੜਕੀ ਇੱਥੇ ਆ ਗਈ ਇਹ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਤੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਇਤਲਾਹ ਦਿੱਤੀ ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗੱਡੀ ਅਸੀਂ ਕਬਜ਼ੇ 'ਚ ਲੈ ਲਈ ਇਸ ਸਬੰਧ ਵਿੱਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮਕਦਮਾ ਦਰਜ ਕਰ ਲਿਆ ਵਾ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਹੈ ਤੇ ਜਿਹੜੀ ਫੇਅਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਦਰਜ ਤੇ ਲੜਕੀ ਦਾ ਕਹਿਣਾ ਇਹ ਸੀ ਕਿ ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਆ ਲੜਕੀ ਸਹਿਮਤੀ ਨਾਲ ਗਈ ਹੈ ਮੇਰੇ ਕੋਲ ਵੀਡੀਓ ਆਡੀਓ ਹੈਗੀਆਂ ਸਹਿਮਤੀ ਨਾਲ ਵੀ ਗਈ ਹੋਗੀ ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛਾੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਲੱਗਾ